ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਲਈ ਲੈ ਕੇ ਆਏ ਛੋਟੇ ਬੱਚਿਆਂ ਲਈ ਜਿਹੜਾ ਪਰਨਾ, ਜਿਹਦੀ ਲੈਂਥ ਹੈ ਆਪਣੇ 2 ਮੀਟਰ ਤੇ ਕੱਪੜਾ ਜਿਹੜਾ ਆਪਾਂ ਫੁੱਲ ਵੈਲ ਆ। ਤੇ ਜਿਹੜਾ ਆਪਾਂ ਪੂਣੀ ਆ ਯਾਨੀ ਕਿ ਆਪਣੇ ਪਰਨੇ ਦੀ, ਉਹ ਆਪਾਂ ਟ੍ਰਾਇੰਗਲ ਸ਼ੇਪ 'ਚ ਕਰਕੇ ਜਿਹੜਾ ਆਪਣਾ ਡਬਲ ਪਾਸਾ ਹੋਊਗਾ ਆਪਾਂ ਥੱਲੇ ਰੱਖ ਲੈਣਾ। ਥੱਲੇ ਰੱਖਣ ਤੋਂ ਬਾਅਦ ਆਪਾਂ ਜਿਹੜਾ ਪਹਿਲਾ ਲੜ ਉਹਦੇ ਵਿੱਚ ਆਪਾਂ ਵਲ ਪਾ ਕੇ ਤੇ ਲਗਾ ਲੈਣਾ ਹੈ। ਤੇ ਜਿਹੜਾ ਆਪਾਂ ਅਗਲਾ ਲੜ ਲਗਾਵਾਂਗੇ, ਆਪਾਂ ਥੱਲੇਲੇ ਲੜ ਦੋ ਹੀ ਇਕੱਠੇ ਕਰਕੇ ਉੱਪਰ ਵੱਲ ਤੇ ਬੈਕ ਤੋਂ ਹਲਕਾ ਪਿੰਚ ਕਰ ਦੇਵਾਂਗੇ ਤੇ ਲੜ ਨੂੰ ਜਿਹੜਾ ਆਪਾਂ ਉੱਪਰੋਂ ਲਿਆ ਕੇ ਥੋੜ੍ਹਾ ਜਿਹਾ ਲਗਾ ਦੇਵਾਂਗੇ ਤੇ ਪੱਲੇ ਨੂੰ ਜਿਹੜਾ ਆਪਾਂ ਥੋੜ੍ਹਾ ਨੂੰ ਖਿੱਚ ਲਵਾਂਗੇ। ਖਿੱਚਣ ਤੋਂ ਬਾਅਦ ਜਿਹੜਾ ਆਪਣਾ ਥੱਲੇ ਪਾਸੇ ਤੋਂ ਲੈ ਕੇ ਆਪਾਂ ਉੱਪਰ ਨੂੰ ਜਾਂਦੇ ਹੋਏ ਜਿਹੜਾ ਆਪਾਂ ਵਲ ਬਣਾਉਂਦੇ ਹੋਏ ਤੇ ਆਪਾਂ ਜਿਹੜਾ ਵਲ ਬਣਾ ਕੇ ਲੜ ਨੂੰ ਲਗਾ ਦੇਵਾਂਗੇ। ਉਸ ਤਰੀਕੇ ਨਾਲ ਹੀ ਆਪਾਂ ਜਿਵੇਂ ਜਿਵੇਂ ਆਪਣੇ ਵਲ ਪੈਂਦੇ ਨੇ ਉੱਕਣੀ ਆਪਾਂ ਜਿਹੜਾ ਲੜ ਲਗਾ ਦੇਵਾਂਗੇ ਆਪਾਂ ਹੱਥ ਫੇਰ ਕੇ, ਤੇ ਉਹਦੇ ਵਿੱਚ ਹਲਕੇ ਹਲਕੇ ਆਪਣੀ ਚੁੰਡੀ ਭਰ ਕੇ ਜਿਹੜੇ ਆਪਾਂ ਵਲ ਨੇਗੇ ਉਹਨਾਂ ਨੂੰ ਆਪਾਂ ਬਣਾ ਦੇਵਾਂਗੇ। ਅਗਲਾ ਲੜ ਜਿਹੜਾ ਆਪਾਂ ਹਲਕਾ ਜਿਹਾ ਆਪਾਂ ਬੈਕ ਤੋਂ ਪਿੰਚ ਕਰ ਲਵਾਂਗੇ ਤੇ ਉਸੇ ਤਰੀਕੇ ਨਾਲ ਹੀ ਆਪਾਂ ਜਿਹੜੀ ਆਪਣੀ ਸ਼ੇਪ ਆ ਪਰਨੇ ਦੀ ਉਹ ਆਪਾਂ ਸੈੱਟ ਕਰਾਂਗੇ ਮੂਹਰਿਓਂ। ਤੇ ਜਿਹੜਾ ਆਪਣਾ ਉੱਪਰ ਵਾਧੂ ਕੱਪੜਾ ਹੈ ਉਹ ਆਪਾਂ ਜਿਹੜਾ ਤੀਜੇ ਜਾਂ ਚੌਥੇ ਲੜ ਜਿਹੜਾ ਆਪਾਂ ਅੰਦਰ ਦੇ ਲਵਾਂਗੇ ਤੇ ਇਹਦੇ ਵਿੱਚ ਜਿਹੜਾ ਆਪਾਂ ਪੱਗ ਪੈਨ ਨਾਲ ਹਲਕੇ ਹਲਕੇ ਵਲ ਨੇ ਉਹ ਪਾਵਾਂਗੇ। ਤੇ ਆਪਾਂ ਚੰਗੇ ਤਰੀਕੇ ਨਾਲ ਜਿੱਥੇ ਕਿਤੇ ਆਪਾਂ ਨੂੰ ਜਿਹੜੇ ਵਲ ਨੇ ਉਹ ਢਿੱਲੇ ਲੱਗਦੇ ਹਨ ਜਾਂ ਘੱਟ ਨੇਗੇ, ਉੱਥੇ ਆਪਾਂ ਜਿਹੜਾ ਪੱਗ ਪੈਨ ਆ ਉਹ ਫੇਰਾਂਗੇ। ਅਗਲਾ ਲੜ ਆਪਾਂ ਬੈਕ ਤੋਂ ਪਿੰਚ ਕਰਕੇ ਤੇ ਦੋ ਹੀ ਪਾਸੇ ਆਪਾਂ ਉੱਪਰ ਕਰਕੇ ਹਲਕਾ ਜਿਹਾ ਆਪਾਂ ਬੈਕ ਤੋਂ ਪਿੰਚ ਕਰ ਲਵਾਂਗੇ ਤੇ ਜਿਹੜਾ ਆਪਾਂ ਪੱਲਾ ਖਿੱਚ ਕੇ ਤੇ ਲੜ ਨੂੰ ਆਪਾਂ ਜਿਹੜਾ ਆਪਾਂ ਉੱਪਰਲਾ ਕੱਪੜਾ ਵਾਧੂ ਸੀ ਉਹਨੂੰ ਆਪਾਂ ਖਿੱਚ ਲਵਾਂਗੇ। ਤੇ ਇਹ ਜਿਹੜਾ ਲੜ ਆਪਣਾ ਆਖਰੀ ਹੈ, ਯਾਨੀ ਕਿ ਇਹ ਤਾਂ ਆਪਾਂ ਇਹਨੂੰ ਸਾਫ਼ ਲਗਾਵਾਂਗੇ ਤੇ ਆਪਾਂ ਇਹਨੂੰ ਹਾਫ ਤੋਂ ਪਿੰਚ ਕਰ ਦੇਵਾਂਗੇ। ਜਿਵੇਂ ਆਪਾਂ ਪੇਚ ਵਾਲੀ ਪੱਗ ਬੰਨ੍ਹਦੇ ਉਸ ਤਰੀਕੇ ਨਾਲ ਹੀ ਆਪਾਂ ਜਿਹੜਾ ਲੜ ਮੋੜ ਦੇਵਾਂਗੇ ਤੇ ਉੱਪਰੋਂ ਵੀ ਹਲਕਾ ਆਪਾਂ ਫੋਲਡ ਕਰ ਦੇਵਾਂਗੇ। ਤੇ ਜਿਹੜਾ ਆਪਣਾ ਉੱਪਰਲਾ ਕੱਪੜਾ ਸਿਰ ਢੱਕਣ ਵਾਲਾ ਵਾਧੂ ਉਹਨੂੰ ਆਪਾਂ ਖਿੱਚ ਕੇ ਤੇ ਉਹਦੇ ਵਿੱਚ ਹੀ ਦੇ ਲਵਾਂਗੇ ਤੇ ਬਾਅਦ ਚੋਂ ਆਪਾਂ ਜਿਹੜਾ ਬਾਜ ਨਾਲ ਫੇਰ ਕੇ ਆਪਾਂ ਸੈੱਟ ਕਰ ਲਵਾਂਗੇ। ਤੇ ਜਿਹੜਾ ਆਪਣਾ ਹੁਣ ਪਿੱਛੇ ਵਾਧੂ ਆਪਣਾ ਕੱਪੜਾ ਬਚ ਗਿਆ ਹੈ ਆਪਣੇ ਪਰਨੇ ਦਾ, ਉਹ ਆਪਾਂ ਪਿੱਛੇ ਆਪਣੇ ਦੇ ਲਵਾਂਗੇ ਆਪਣੇ ਪਰਨੇ ਦੇ। ਤੇ ਆਪਾਂ ਪੱਗ ਪੈਨ ਨਾਲ ਹੁਣ ਥੋੜ੍ਹੇ ਮੋਟੇ ਜਿਹੜੇ ਵਲ ਨੇਗੇ ਉਹ ਆਪਾਂ ਪਾਵਾਂਗੇ। ਤੇ ਹੁਣ ਮਾੜੀ ਮੋਟੀ ਜਿਹੜੀ ਆਪਣੀ ਪਰਨੇ ਦੀ ਸੈਟਿੰਗ ਹੋਵੇਗੀ ਆਪਾਂ ਉਹ ਕਰਾਂਗੇ, ਜਿੱਥੇ ਕਿਤੇ ਆਪਾਂ ਨੂੰ ਜਿਹੜੇ ਵਲ ਨੇ ਉਹ ਘੱਟ ਲੱਗਦੇ ਹਨ ਜਾਂ ਆਪਾਂ ਨੂੰ ਢਿੱਲੇ ਲੱਗਦੇ ਹਨ। ਤੇ ਉੱਪਰਲੇ ਪਾਸੇ ਆਪਾਂ ਜਿਹੜਾ ਬਾਜ ਫੇਰਾਂਗੇ ਤਾਂ ਆਪਣਾ ਸਿਰ ਉਹ ਟਾਈਟ ਰਹੇ। ਤੇ ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਤੇ ਆਪਾਂ ਪੱਗ ਪੈਨ ਨਾਲ ਜਿਹੜੇ ਵਲ ਨੇਗੇ ਉਹ ਚੰਗੀ ਤਰੀਕੇ ਨਾਲ ਪਾ ਦਾਂਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਵੀਡੀਓ ਦੱਸਿਓ ਤੁਹਾਨੂੰ ਕਿਵੇਂ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।